ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਜਿਹੜਾ ਪੰਜਾਬ ਆ, ਉਹ ਬੁਰੀ ਤਰ੍ਹਾਂ ਦੇ ਨਾਲ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕਿਆ। ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਇਸ ਟਾਈਮ ਪਾਣੀ ਦੇ ਨਾਲ ਨੱਕੋ ਨੱਕ ਭਰੇ ਹੋਏ ਆ। ਜਿੱਥੇ ਲੋਕਾਂ ਦਾ ਜਨ ਜੀਵਨ ਪ੍ਰਭਾਵਿਤ ਹੋਇਆ, ਉੱਥੇ ਪਸ਼ੂਆਂ ਤੇ ਘਰਾਂ ਤੇ ਬਹੁਤ ਜ਼ਿਆਦਾ ਜਿਹੜਾ ਮਾੜਾ ਅਸਰ ਹੋਇਆ। ਤੇ ਜਿਹੜੇ ਵੀਰ ਵੀ ਉੱਥੇ ਰਾਸ਼ਨ ਦੀ ਸੇਵਾ ਕਰ ਰਹੇ ਆ, ਉਹਨਾਂ ਲਈ ਇੱਕ ਜ਼ਰੂਰੀ ਬੇਨਤੀ ਆ ਕਿ ਬਹੁਤ ਸਾਰੀਆਂ ਵੀਡੀਓ ਸਾਡੇ ਸਾਹਮਣੇ ਆਉਂਦੀਆਂ, ਜਦੋਂ ਸੇਵਾਦਾਰ ਨਿਰਾਸ਼ ਹੋ ਜਾਂਦੇ ਆ, ਲੋਕ ਜਿਹੜੇ ਆ ਰਾਸ਼ਨ ਦੀ ਬੇਤਰਤੀਬੇ ਢੰਗ ਨਾਲ ਲੁੱਟ ਕਰ ਰਹੇ ਆ, ਝਪਟਾ ਮਾਰ ਰਹੇ ਆ, ਖੋਹਾ ਖਿੱਚੀ ਚੱਲ ਰਹੀ ਆ। ਅਜਿਹੀਆਂ ਵੀਡੀਓ ਜਿਹੜੀਆਂ ਕਿਤੇ ਨਾ ਕਿਤੇ ਸਾਡੇ ਜਿਹੜੀ ਮਨ ਨੂੰ ਉਹ ਝੰਜੋੜ ਕੇ ਰੱਖਦੇ ਨੇ, ਕਿਉਂਕਿ ਅਸਲ ਪੰਜਾਬੀ ਦੇ ਪੰਜਾਬ ਦੀ ਇਹ ਤਸਵੀਰ ਕਦੇ ਨਹੀਂ ਹੋਈ। ਪੰਜਾਬੀਆਂ ਨੇ ਹਮੇਸ਼ਾ ਆਪਣੇ ਭੈਣ ਭਰਾਵਾਂ ਦਾ ਸਾਥ ਰੱਖਿਆ ਤੇ ਬਹੁਤੇ ਸੇਵਾਦਾਰ ਨਿਰਾਸ਼ ਹੋ ਚੁੱਕੇ ਆ। ਜਿਹੜੇ ਕਹਿੰਦੇ ਕਿ ਅਸੀਂ ਅੱਗੇ ਤੋਂ ਨਹੀਂ ਆਉਂਦੇ, ਉਹ ਬੜੇ ਦੁਖੀ ਮਨ ਨਾਲ ਕਹਿ ਰਹੇ ਆ, ਜਦ ਕਿ ਉਹਨਾਂ ਦਾ ਜਿਹੜਾ ਮਨ ਆ ਉਹ ਸੇਵਾ ਕਰਨ ਦਾ ਹੈਗਾ। ਵੀਰੋ, ਆਪਾਂ ਕੁਝ ਕੁ ਸ਼ਰਾਰਤੀ ਬੰਦਿਆਂ ਦੇ ਕਰਕੇ, ਕੁਝ ਕੁ ਅਜਿਹੇ ਬੰਦਿਆਂ ਦੇ ਕਰਕੇ ਜਿਨ੍ਹਾਂ ਨੂੰ ਕਿਸੇ ਦੇ ਦੁੱਖ ਵਿੱਚ ਜਿਹੜਾ ਉਹ ਖੜਨਾ ਵੀ ਨਹੀਂ ਆਉਂਦਾ ਜਾਂ ਦੁੱਖ ਦੀ ਘੜੀ ਵਿੱਚ ਸਹਾਇਤਾ ਦੇਣਾ ਬਹੁਤ ਦੂਰ ਦੀ ਗੱਲ ਆ, ਆਪਾਂ ਉਹਨਾਂ ਦੇ ਕਰਕੇ ਆਪਾਂ ਆਪਦੇ ਭੈਣ ਭਰਾਵਾਂ ਤੱਕ ਜਿਹੜਾ ਰਾਸ਼ਨ ਆ ਉਹ ਜ਼ਰੂਰ ਪਹੁੰਚਦਾ ਕਰਨਾ, ਬਸ਼ਰਤੇ ਕਿ ਅਸੀਂ ਜਿਹੜੇ ਵੀ ਪਿੰਡ ਵਿੱਚ ਰਾਸ਼ਨ ਦੀ ਸੇਵਾ ਕਰਨੀ, ਉਸ ਪਿੰਡ ਦੇ ਹੀ ਕਿਸੇ ਮੋਹਤਬਾਰ ਬੰਦੇ ਨੂੰ ਮਿਲਿਆ ਜਾਵੇ ਜਾਂ ਐਨ ਜੀ ਓ ਜਾਂ ਸੰਸਥਾਵਾਂ ਦੇ ਨਾਲ ਰਲ ਕੇ ਅਸੀਂ ਜਿਹੜੀ ਸੇਵਾ ਕਰੀਏ। ਉਸ ਪਿੰਡ ਦੇ ਸਰਪੰਚ ਜਾਂ ਮੈਂਬਰ ਪੰਚਾਇਤ, ਜਿਹੜੀ ਗ੍ਰਾਮ ਪੰਚਾਇਤ ਬਣੀ ਹੁੰਦੀ ਆ, ਉਹਨਾਂ ਨਾਲ ਸੰਪਰਕ ਕਰਕੇ ਪਿੰਡ ਵਿੱਚ ਲੋੜਵੰਦ ਜਿਹੜੇ ਪਰਿਵਾਰ ਆ ਉਹਨਾਂ ਦੀ ਮਦਦ ਬਾਏ ਹੈਂਡ ਕੀਤੀ ਜਾਵੇ, ਨਾ ਕਿ ਕਿਸੇ ਦੇ ਥਰੂ। ਤੁਸੀਂ ਚਾਹੋ ਤਾਂ ਕਿਸ਼ਤੀਆਂ ਦੇ ਰਾਹੀਂ ਕਾਰ ਸੇਵਾ ਵਾਲੇ ਬਾਬੇ ਵੀ ਬਹੁਤ ਵੱਡੇ ਪੱਧਰ ਤੇ ਸੇਵਾ ਕਰ ਰਹੇ ਆ, ਜਾਂ ਐਨ ਜੀ ਓ ਬਣੀਆਂ ਬਾਈ ਪਾਲ ਖਰੋੜ ਵਰਗੇ, ਜਾਂ ਹੋਰ ਗਲੋਬਲ ਸਿੱਖਸ ਜਿਵੇਂ ਬਣੀਆਂ ਜਾਂ ਖਾਲਸਾ ਏਡ, ਇਹਨਾਂ ਨਾਲ ਮਿਲ ਕੇ ਸੇਵਾ ਕਰ ਸਕਦੇ। ਤੁਸੀਂ ਡਾਇਰੈਕਟਲੀ ਜਾ ਕੇ ਪਰਿਵਾਰ ਨੂੰ ਸੇਵਾ ਦਿਓ, ਕਿਉਂਕਿ ਬਹੁਤ ਹੀ ਮੁਸ਼ਕਲਾਂ ਦੇ ਨਾਲ ਸਾਡੀ ਭਾਵਨਾ ਹੁੰਦੀ ਸੇਵਾ ਦੀ। ਅਸੀਂ ਪਿੰਡਾਂ ਵਿੱਚੋਂ ਐਨ ਆਰ ਆਈ ਵੀਰਾਂ ਤੋਂ ਜਿਹੜਾ ਦਸਵੰਧ ਇਕੱਠਾ ਕਰਕੇ ਪਿੰਡਾਂ ਵਿੱਚ ਸੌ, ਦੋ ਸੌ, ਪੰਜ ਸੌ, ਕਿਸੇ ਨੇ ਕੌਲੀ ਆਟੇ ਦੀ ਪਾਈ ਹੁੰਦੀ ਆ, ਕਿਸੇ ਨੇ ਮਣ ਕਣਕ ਦਿੱਤੀ ਹੁੰਦੀ ਆ, ਉਹਨਾਂ ਦੀ ਸੇਵਾ ਜਿਹੜੀ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਜਿਹੜੇ ਵੀਰ ਭਰਾ ਰਾਸ਼ਨ ਲੈ ਕੇ ਜਾਂਦੇ ਆ, ਕਿਉਂਕਿ ਅਸਲ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ। ਜਿਹੜੇ ਰਸਤਿਆਂ ਦੇ ਵਿੱਚ ਹੀ ਅਸੀਂ ਦੇਖਦੇ ਹਾਂ ਕਿ ਠੱਗ ਬੈਠੇ ਜਿਨ੍ਹਾਂ ਦਾ ਕੋਈ ਨੁਕਸਾਨ ਵੀ ਨਹੀਂ ਹੋਇਆਗਾ। ਸੋ ਅਜਿਹੇ ਲੋਕਾਂ ਦੇ ਕਰਕੇ ਨਾ ਤਾਂ ਆਪਾਂ ਉਹਨਾਂ ਭਰਾਵਾਂ ਨੂੰ ਇਕੱਲੇ ਛੱਡਣਾ ਜਿਨ੍ਹਾਂ ਨੂੰ ਲੋੜ ਆ, ਸਗੋਂ ਮੋਹਤਬਾਰ ਬੰਦਿਆਂ ਨੂੰ ਮਿਲ ਕੇ ਪਿੰਡੋਂ ਪਿੰਡੀ ਜਾ ਕੇ ਆਪ ਖੁਦ ਸੇਵਾ ਕੀਤੀ ਜਾਵੇ ਤੇ ਪਤਾ ਕੀਤਾ ਜਾਵੇ ਜਿਹੜੇ ਵੀ ਇਹ ਲੁਟੇਰੇ ਆ ਇਹਨਾਂ ਦੇ ਕਰਕੇ। ਜਿਵੇਂ ਇੱਕ ਵੀਰ ਨੇ ਕਿਹਾ ਕਿ ਮੈਂ ਅੱਗੇ ਤੋਂ ਸੇਵਾ ਕਰਨ ਨਹੀਂ ਆਉਂਦਾ ਗਾ। ਵੀਰੋ, ਆਪਾਂ ਇਹ ਨਹੀਂ ਕਰਨਾ, ਕਿਉਂਕਿ ਇਹਦੇ ਨਾਲ ਵੀ ਕਿਤੇ ਨਾ ਕਿਤੇ ਬਹੁਤ ਮਾੜਾ ਅਸਰ ਪੈਂਦਾ। ਆਪਾਂ ਦੋ ਚੌਂ ਦਸਾਂ ਪੰਦਰਾਂ ਵੀਹਾਂ ਬੰਦਿਆਂ ਦੇ ਪਿੱਛੇ ਆਪਾਂ ਇੰਨੇ ਆਪਦੇ ਭੈਣ ਭਰਾਵਾਂ ਨੂੰ, ਇੰਨੀਆਂ ਭੈਣਾਂ ਨੂੰ, ਇੰਨੇ ਬੱਚਿਆਂ ਨੂੰ ਇਕੱਲੇ ਨਹੀਂ ਛੱਡ ਸਕਦਾ, ਕਿਉਂਕਿ ਇਹਦੇ ਨਾਲ ਬਹੁਤ ਸਾਰਾ ਜਨਜੀਵਨ ਪ੍ਰਭਾਵਿਤ ਹੋ ਜਾਊਗਾ। ਸਰਕਾਰ ਦੇ ਨਾਲੋਂ ਜ਼ਿਆਦਾ ਆਮ ਲੋਕਾਂ ਨੇ ਇਸ ਦੁੱਖ ਦੀ ਘੜੀ ਵਿੱਚ ਇੰਨਾ ਸਾਥ ਦਿੱਤਾ ਜਿਸ ਦੀ ਕਿਤੇ ਅਸੀਂ ਮਿਸਾਲ ਨਹੀਂ ਦੇ ਸਕਦੇਗੇ। ਇਹ ਅਸਲ ਪੰਜਾਬ ਆ, ਇਹ ਗੁਰੂਆਂ ਦਾ ਪੰਜਾਬ ਆ। ਅਸੀਂ ਹਮੇਸ਼ਾ ਵੰਡਣ ਵਾਲਿਆਂ 'ਚ ਰਹੇ ਹਾਂ, ਵੰਡ ਕੇ ਛਕਣ ਵਾਲਿਆਂ 'ਚ ਰਹੇ ਹਾਂ। ਸੋ ਆਪਾਂ ਆਪਣੇ ਕਿਸੇ ਵੀ ਹਾਲਾਤ ਵਿੱਚ ਭਰਾਵਾਂ ਨੂੰ ਇਕੱਲੇ ਨਹੀਂ ਛੱਡਣਾ ਗਾ, ਅਖੀਰ ਤੱਕ ਉਹਨਾਂ ਦੇ ਨਾਲ ਖੜਨ ਦਾ ਆਪਣਾ ਫਰਜ਼ ਆ, ਕਿਉਂਕਿ ਉਹ ਪੰਜਾਬੀ ਭਰਾ ਏ, ਮੋਢੇ ਨਾਲ ਮੋਢਾ ਲਾ ਕੇ ਖੜਨਾ। ਤੇ ਜਿਹੜੀ ਰਾਸ਼ਨ ਦੀ ਆ, ਇਹ ਇੱਕ ਜ਼ਰੂਰੀ ਜਿਹੜੀ ਗੱਲ ਸਾਨੂੰ ਤਰਕੀਬ ਨਾਲ ਚੱਲਣਾ ਪੈਣਾ, ਇੱਕ ਪਲਾਨ ਦੇ ਨਾਲ ਕੰਮ ਕਰਨਾ ਪੈਣਾ। ਇੱਕ ਆਰਡਰ ਦੇ ਵਿੱਚ ਜਿਹੜੀ ਰਾਸ਼ਨ ਦੀ ਜਿਹੜੀ ਵੰਡ ਆ ਜਾਂ ਚਾਰੇ ਦੀ ਵੰਡ ਜਾਂ ਦਵਾਈਆਂ ਦੀ ਵੰਡ ਆ, ਉਹ ਸਾਨੂੰ ਖੁਦ ਦਰਵਾਜ਼ੇ ਮੂਹਰੇ ਜਾ ਕੇ ਉਹਨਾਂ ਲੋਕਾਂ ਨੂੰ ਦੇਣੀ ਚਾਹੀਦੀ ਆ। ਇਹਨਾਂ ਲੁਟੇਰਿਆਂ ਤੋਂ ਫੇਰ ਹੀ ਬਚਿਆ ਜਾ ਸਕਦਾ।